ਦੋ ਇਹ ਆ ਤੇ ਦਾ ਮੈਨੂੰ ਮੌਕਾ ਵੀ ਨਹੀਂ ਦਿੱਤਾ। ਤੇ ਇੱਥੇ ਨਾ ਕੁੱਤੇ ਰਹਿੰਦੇ ਆ ਨਿੱਕੇ ਨਿੱਕੇ, ਤੇ ਜਦੋਂ ਮੈਂ ਇਹਨਾਂ ਨੂੰ ਰੋਟੀ ਰੋਟੀ ਪਾਉਣ ਆਉਂਦਾ ਨਾ, ਦੇਖੋ ਕਿੱਦਾਂ ਭੱਜੇ ਆਉਂਦੇ ਆ। ਤੇ ਕੋਈ ਇੱਥੇ ਛੱਡ ਗਿਆ ਸੀ। ਤੇ ਆਹ ਦੇਖੋ, ਦੋ ਇਹ ਆ ਤੇ ਇੱਕ ਹੋਗਾ। ਇਹਨਾਂ ਨੂੰ ਹੁਣ ਮੈਂ ਬ੍ਰੈਡ ਲੈ ਕੇ ਆਇਆ ਇਹਨਾਂ ਜੋਗੀ, ਤੇ ਇਹਨਾਂ ਨੂੰ ਪਾਣੀ। ਇਹ ਪੈਰਾਂ 'ਚ ਵੱਜਦੇ ਆ। ਤਿੰਨ ਆ ਗਏ, ਆਹ ਦੇਖੋ, ਤੇ ਉਹ ਇੱਕ ਉਹ ਆ ਗਿਆ। ਤੇ ਟੋਟਲ ਨੋ। ਆ ਇਹਨਾਂ ਦੀ ਇੱਦਾਂ ਸ਼ੈੱਡ ਬਣਾਈ ਆ। ਆਹ ਦੇਖੋ ਇੱਕ, ਆਹ ਦੇਖੋ, ਆਹ ਦੇਖੋ ਕਿੱਦਾਂ ਭੱਜੇ ਜਾਂਦੇ ਆ। ਆਹ ਦੇਖੋ, ਆਹ ਇਕੱਠੇ ਹੋ ਗਏ। ਹੁਣ ਇਹਨਾਂ ਨੂੰ ਇਹਨਾਂ ਨੂੰ ਇਹ ਆ ਕਿ ਮੈਂ ਕੁਛ ਪਾਵਾਂਗਾ ਹੁਣ। ਤੇ ਹੁਣ ਇਹਨਾਂ ਨੂੰ ਮੈਂ ਪਹਿਲਾਂ ਬ੍ਰੈਡ ਪਾਉਣਾ, ਤੇ ਇਹ ਬ੍ਰੈਡ ਨੂੰ ਦੇਖੋ ਕਿੱਦਾਂ ਪੈ ਗਏ, ਤੇ ਉਹ ਪਾੜ ਦੇਣੀ ਬ੍ਰੈਡ। ਉਹ ਦੇਖੋ, ਇਹ ਖੋਲਣ ਦਾ ਮੈਨੂੰ ਮੌਕਾ ਵੀ ਨਹੀਂ ਦਿੱਤਾ ਤੇ ਇਹਨਾਂ ਨੇ ਆ ਹਟ। ਆਹ ਦੂਜਾ ਮੈਂ ਟੋਸਟ ਲਿਆਂਦਾ ਵਾ ਪਾਣਾ। ਇੱਕ ਘੱਟ ਆ, ਕਿੰਨੇ ਆ? ਤੇ ਚਾਰ ਚਾਰ ਅੱਠ। ਆਹ ਦੇਖੋ, ਇੱਕ ਦੋ ਰੋਟੀਆਂ ਸੀ। ਆਹ ਦੇਖੋ, ਕੰਮ ਦੇਖੋ ਇਹਨਾਂ ਦੇ। ਆਹ ਲੈ, ਦੇਖੋ ਕਿੱਦਾਂ ਨਜ਼ਾਰੇ ਲੈਂਦੇ। ਇਹ ਇੱਥੇ ਰਸ ਖੁਸ਼ ਹੋ ਕੇ ਖਾਂਦੇ, ਬ੍ਰੈਡ ਨਹੀਂ ਖਾਂਦੇ। ਬ੍ਰੈਡ ਵੀ ਖਾਂਦੇ ਨੇ, ਪਰ ਇਹ ਮੇ- ਮੇਰੇ ਨਾਲ ਬਹੁਤ ਕਰਦੇ ਨੇ। ਆਹ ਦੇਖੋ, ਅੱਠ ਆ, ਇੱਕ ਹੈ ਨਹੀਂ, ਇੱਕ ਸ਼ਾਇਦ ਅੰਦਰ ਹੋਏ। ਆਹ ਇਹਨਾਂ ਦੀ ਸ਼ੈੱਡ ਜੀ ਬਣਾਈ ਆ ਠੰਡ ਤੋਂ ਬਚਾਅ ਵਾਸਤੇ। ਤੇ ਆਹ ਦੇਖੋ, ਇਹ ਮਾਰਦਾ ਸਾਰਿਆਂ ਨੂੰ, ਇਹ ਲੜਦੇ ਵੀ ਆ ਆਪਸ ਚ। ਕਿੰਨੇ ਆ? ਹਾਂ, ਚਾਰ ਚਾਰ ਅੱਠ, ਇੱਕ ਪਤਾ ਨਹੀਂ ਕਿੱਥੇ, ਇੱਕ ਅੰਦਰ ਹੋਣਾ। ਆਹ ਦੇਖੋ, ਤੇ ਇਹ ਮਤਲਬ ਇੱਥੋਂ ਮਾੜੀ ਹਾਲਤ ਸੀ ਇਹਨਾਂ ਦੇ, ਤੇ ਹੁਣ ਇਹ ਠੀਕ ਆ, ਰੋਟੀ ਰੂਟੀ ਖਾਂਦੇ ਰਹਿੰਦੇ ਆ। ਇਹਨਾਂ ਬ੍ਰੈਡ ਬਰੁੱਡ ਪਾ ਦਈਦੀ ਆ। ਆਹ ਦੇਖੋ ਕਿੱਦਾਂ ਲੱਗੇ। ਤੇ ਠੰਡ 'ਚ ਮੈਂ ਕਿਹਾ ਇਹਨਾਂ ਦੀ ਸ਼ੈੱਡ ਸ਼ੁੱਡ ਨਾ ਬਣਾਉਂਦੇ, ਇਹ ਮਰ ਜਾਣੇ ਸੀ। ਇਹ ਸਾਡੇ ਪਿੰਡ ਤੋਂ ਬਾਹਰ ਬਾਹਰ ਆ, ਆ ਨਹਿਰ ਜੀ ਲਾਗੇ ਪੈਂਦੀ ਆ, ਤੇ ਇੱਥੇ ਇਹਨਾਂ ਦੀ ਪਾਤੀ। ਤੇ ਇੱਕ ਆਹ ਦੇਖੋ ਤਕੜਾ, ਦੋ ਤਿੰਨ ਤਗੜੇ ਆ, ਬਾਕੀ ਇੱਕ ਦੋ ਮਾੜੇ ਆ।
ਦੇਖੋ ਕਿੱਦਾਂ ਖਾਂਦੇ। ਦੇਖੋ, ਢਿੱਡ ਤੇ ਹਰ ਇੱਕ ਨੂੰ ਲੱਗਾ, ਪਰਮਾਤਮਾ ਦੇ ਜੀਵ ਆ। ਉਹਨੇ ਫਿਰ ਵੀ ਥੋੜੇ ਠੀਕ ਆ। ਅੱਜ ਰੱਜੇ ਪਏ ਆ, ਕੋਈ ਇਹਨਾਂ ਨੂੰ ਪਾ ਗਿਆ ਬ੍ਰੈਡ। ਇੱਕ ਦੋ ਜਾਣਿਆਂ ਨੂੰ ਹੋਰ ਪਤਾ ਚੱਲਿਆ। ਆਹ ਦੇਖੋ, ਆਹ ਬਹੁਤ ਕੱਲ ਬਹੁਤ ਇਹਦਾ ਬਹੁਤ ਮਾੜਾ ਹਾਲ ਸੀ ਪਰਸੋਂ, ਅੱਜ ਠੀਕ ਆ ਇਹ। ਆਹ ਦੇਖੋ, ਕੰਮ ਦੇਖੋ ਇਹਨਾਂ ਦੇ। ਜੇ ਤੁਸੀਂ ਕੁਦਰਤ ਦੇ ਜੀਵਾਂ ਨੂੰ ਪਿਆਰ ਕਰਦੇ ਨਾ, ਤੇ ਇਹ ਵੀ ਬਹੁਤ ਪਿਆਰ ਕਰਦੇ ਆ। ਰਸ ਖਾਂਦੇ ਖੁਸ਼ ਹੋ ਕੇ, ਤੇ ਬ੍ਰੈਡ ਵੀ ਖਾ ਲੈਣੀ ਇਹਨਾਂ ਨੇ ਹੌਲੀ ਹੌਲੀ। ਆਹ ਦੇਖੋ, ਆਹ ਦੇਖੋ।